ਬੀਜੇਪੀ ਦੀ ਸੈਂਟਰਲ ਲੀਡਰਸ਼ਿਪ ਨੇ ਮਨ ਬਣਾਇਆ ਕਿ 75 ਸਾਲਾਂ ਦੀ ਉਮਰ ਜਦੋਂ ਮੋਦੀ ਸਾਹਿਬ ਦੀ ਹੋ ਗਈ, ਇਹਨਾਂ ਨੂੰ ਬਾਹਰ ਦਾ ਰਸਤਾ ਵਿਖਾ ਦੇਣਾ। ਇੱਕ ਇਹਨਾਂ ਨੇ ਅਡਵਾਨੀ ਸਾਹਿਬ ਵਾਸਤੇ, ਮੁਰਲੀ ਮਨੋਹਰ ਜੋਸ਼ੀ ਜੀ ਵਾਸਤੇ, ਯਸ਼ਵੰਤ ਸਿਨਹਾ ਜੀ ਵਾਸਤੇ ਇੱਕ ਬਜ਼ੁਰਗਾਂ ਦਾ ਇੱਕ, ਉਹ ਕੀ ਕਹਿੰਦੇ ਜੀ ਉਹਨੂੰ, ਮਾਰਗਦਰਸ਼ਨ, ਕਿਹੜਾ ਮਾਰਗਦਰਸ਼ਨ ਮੰਡਲ ਬਣਾਇਆ। ਹੁਣ ਉਹਨਾਂ ਦੀ ਪੂਰੀ ਕੋਸ਼ਿਸ਼ ਹੈ, ਗੁੱਟੋਂ ਹੱਥ ਪਾਇਆ ਕਿ ਇਹਨਾਂ ਨੂੰ ਮਾਰਗਦਰਸ਼ਨ ਮੰਡਲ 'ਚ ਪਹੁੰਚਾ ਦਈਏ। ਉਹਨਾਂ ਨੇ ਆਪਣੇ ਪੱਬ ਫਸਾਏ ਨੇ, ਉਹ ਜਾਣਾ ਨਹੀਂ ਚਾਹੁੰਦੇ। ਬਾਕੀ ਸਾਰਿਆਂ ਨੂੰ ਇਹੀ ਫਾਰਮੂਲਾ ਲਾ ਕੇ ਤੋਰੇ। ਬੀਜੇਪੀ 'ਚ ਵੀ ਲੀਡਰਸ਼ਿਪ 'ਚ ਰੌਲਾ ਹੈ। ਆ ਤੁਸੀਂ ਹੁਣੇ ਪਾਰਲੀਮੈਂਟ 'ਚ ਵੇਖਿਆ, ਰੰਧਾਵਾ ਸਾਹਿਬ ਉੱਥੇ ਨੇ, ਪ੍ਰਾਈਮ ਮਿਨਿਸਟਰ ਹਾਊਸ 'ਚ ਆਏ ਨੇ, ਉਹਨਾਂ ਨੇ ਨਮਸਕਾਰ ਬੁਲਾਇਆ ਤੇ ਗਡਕਰੀ ਸਾਹਿਬ ਜਿਹੜੀ ਆਰਐਸਐਸ ਦੀ ਚੋਇਸ ਨੇ, ਨਾਗਪੁਰ ਦੇ ਐਮਪੀ ਨੇ ਤੇ ਮੰਤਰੀ ਨੇ, ਉਹਨਾਂ ਨੇ ਅੱਗੋਂ ਉਹਨਾਂ ਦੀ ਨਮਸਤੇ ਕਬੂਲੀ ਨਹੀਂ। ਅਕਾਲੀ ਦਲ ਦੇ ਇੱਕ ਦੇ ਦੋ ਤੇ ਦੋ ਦੇ ਤਿੰਨ, ਤਿੰਨ ਦੇ ਚਾਰ, ਕੋ ਅੱਠ ਸੱਤ ਅਕਾਲੀ ਦਲ ਤੇ ਆਏ ਨੇ। ਤਰਨਤਾਰਨ ਦੀ ਇਲੈਕਸ਼ਨ 'ਚ ਪੰਜ ਅਕਾਲੀ ਦਲਾਂ ਨੇ ਕੈਂਡੀਡੇਟ ਅਨਾਉਂਸ ਕਰ ਦਿੱਤੇ ਰੰਧਾਵਾ ਸਾਹਿਬ, ਪੰਜ, ਤੇ ਚਾਰਾਂ ਨੇ ਅਜੇ ਧਰਨੇ ਨੇ। ਇੱਕ ਅਕਾਲੀ ਦਲ ਨੌ ਹਿੱਸਿਆਂ ਚੋਂ। ਤੇ ਮੈਂ ਤੇ ਸਾਬੀ ਨੂੰ ਮੁਬਾਰਕ ਦੇਣਾ ਚਾਹੁੰਦਾ, ਮੈਂ ਸਮਝਦਾ ਇਹ ਤੇ ਅਕਲਮੰਦ ਹੀ ਬੜਾ। ਇਹ ਜਿਹੜਾ ਅਖੀਰਲਾ ਜਹਾਜ਼ ਸਵਾਰੀਆਂ ਨੂੰ ਲੈ ਕੇ ਉੱਡਣ ਲੱਗਾ ਸੀ, ਇਹ ਅਖੀਰਲੀ ਸਵਾਰੀ ਜੇ ਉਹ ਜਹਾਜ਼ 'ਚ ਚੜ੍ਹਨ ਵਾਲੀ, ਇਹ ਬਚ ਕੇ ਨਿਕਲ ਗਿਆ। ਨਹੀਂ ਤੇ ਜੋ ਤੁਹਾਡੀ ਬਾਕੀ ਸਵਾਰੀਆਂ ਨਾਲ ਪਹਿਲੇ ਕਿਤੇ ਹੋਰ ਆ, ਇਹੀ ਹੋਣਾ ਬਾਕੀਆਂ ਨਾਲ। ਕੁਝ ਨਹੀਂ, ਉਹਨਾਂ ਵਿਚਾਰਿਆਂ ਨੂੰ ਕੀ ਲੱਭਣਾ। ਹਰਪ੍ਰੀਤ ਸਿੰਘ ਹੁਣਾਂ ਨੂੰ ਚੀਫ ਜਸਟਿਸ ਬਣਾਇਆ ਸੀ ਕਚਹਿਰੀ ਦਾ ਕਿ ਤੁਸੀਂ ਫੈਸਲਾ ਕਰੋ। ਫੈਸਲਾ ਇਹ ਕਰ ਦਿੱਤਾ ਕਿ ਮੈਂ ਹੀ ਪ੍ਰਧਾਨ ਬਣਾਂਗਾ। ਜਿਹਨੂੰ ਉਹਨਾਂ ਨੇ ਪੰਥ ਚੋਂ ਛੇਕਿਆ, ਉਸੇ ਪਾਰਟੀ, ਦੂਜੀ ਪਾਰਟੀ ਦਾ ਆਪ ਪ੍ਰਧਾਨ ਬਣ ਗਏ। ਤੋ ਜੋ ਰੰਧਾਵਾ ਸਾਹਿਬ ਨੇ ਗੱਲ ਕਹੀ ਹੈ, ਬਿਲਕੁਲ ਸੱਚੀ। ਬੀਜੇਪੀ ਪੁਰਜ਼ੋਰ ਕੋਸ਼ਿਸ਼ ਕਰੇਗੀ ਮੇਰੇ ਵੀਰੋ, ਵੋਟਾਂ ਦੀ ਚੋਰੀ ਤੋਂ ਤੇ ਹੇਰਾਫੇਰੀ ਤੋਂ ਇਲਾਵਾ ਇਹਨਾਂ ਕੋਲ ਸਿੱਧੇ ਤੌਰ, ਕਿਉਂਕਿ ਬੀਜੇਪੀ ਜਿਹੜੀ ਘੱਟ ਗਿਣਤੀਆਂ ਦੇ ਖਿਲਾਫ ਪਿਛਲੇ ਕਈ ਇਲੈਕਸ਼ਨਾਂ ਤੋਂ ਤੁਸੀਂ ਲਗਾਤਾਰ ਵੇਖਿਆ, ਭਾਰਤੀ ਜਨਤਾ ਪਾਰਟੀ ਦੇ ਖਿਲਾਫ ਹੀ ਫੈਸਲਾ Punjab ਦਾ ਦਿੱਤਾ। ਬੀਜੇਪੀ ਨੇ ਸਾਰਿਆਂ ਨਾਲੋਂ ਪਹਿਲੇ, ਤੁਹਾਨੂੰ ਪਤਾ ਪੰਜਾਬੀਆਂ ਦੀ ਪਛਾਣ ਸੀ ਜੈ ਜਵਾਨ ਤੇ ਜੈ ਕਿਸਾਨ। ਪਹਿਲੇ ਤੇ ਆਰਮੀ ਦੀ ਭਰਤੀ, ਮਿਲਟਰੀ ਦੀ, ਤੁਹਾਨੂੰ ਪਤਾ ਆਪਣੇ ਸਾਰੇ ਪਿੰਡਾਂ 'ਚੋਂ ਰਾਜਾ ਜੀ, ਇਹ ਸਾਰਾ ਏਰੀਆ ਹੁਸ਼ਿਆਰਪੁਰ, ਗੁਰਦਾਸਪੁਰ ਤੋਂ ਹੋਇਆ, ਜਿੱਥੇ ਮੈਕਸਿਮਮ ਭਰਤੀ ਇੰਡੀਅਨ ਆਰਮੀ ਦੇ ਵਿੱਚ, ਏਅਰ ਫੋਰਸ ਤੇ ਨੇਵੀ 'ਚ ਹੁੰਦੀ ਸੀ। ਸਾਡੇ ਨੌਜਵਾਨ ਮਜਬੂਰ ਕਰ ਦਿੱਤੇ ਬਾਹਰਲੇ ਦੇਸ਼ਾਂ ਜਾਣ ਵਾਸਤੇ।
ਉਹ ਤੇ ਮੈਂ ਮੁਬਾਰਕ ਦੇਣਾ ਚਾਹੁੰਦਾ, ਐਸ ਤੁਹਾਡੇ ਮੁਕੇਰੀਆਂ 'ਚ ਮੈਨੂੰ ਅੱਜ ਨੌਜਵਾਨ ਲੱਭੇ ਨੇ। ਸਾਡੇ ਤੇ ਮੁੱਕ ਹੀ ਗਏ ਨੇ, ਜਾਂ ਨਿਆਣੇ ਰਹਿ ਗਏ ਜਾਂ ਬਜ਼ੁਰਗ ਰਹਿ ਗਏ ਨੇ, ਨੌਜਵਾਨ ਤੇ ਪਿੰਡਾਂ 'ਚ ਹੈ ਹੀ ਕੋਈ ਨਹੀਂ। ਸਾਨੂੰ ਇਹੋ ਜਿਹੀ ਸਰਕਾਰ ਲੈ ਕੇ ਆਣੀ ਪਏਗੀ ਮੇਰੇ ਵੀਰੋ, ਜਿਹੜੇ ਸਾਰਿਆਂ ਨਾਲੋਂ ਪਹਿਲੇ ਪੰਜਾਬੀਆਂ ਦੀ ਜ਼ਿੰਦਗੀ ਸੁਰੱਖਿਅਤ ਕਰੇ। ਪਹਿਲੀ ਗੱਲ ਫੰਡਾਮੈਂਟਲ ਰਾਈਟ।